ਜੀ ਤੁਹਾਡਾ ਕਿੱਥੇ ਆਏ ਹੋਗੇ ਸੀ ਕੀ ਹੋਇਆ ਮੈਂ ਰਾਜਵੰਦ ਸਿੰਘ ਰੋਇਟੋ ਸਿਟੀ ਦਾ ਰਹਿਣਾ ਨਾ ਤੇ ਮੈਂ ਕਿਸੇ ਕੰਮ ਕਰਦੇ ਸਬੰਧ ਚ ਤਸਵੀਰ ਨੂੰ ਮੋੜਨ ਲੱਗਿਆ ਤਸਵੀਰ ਜਾਣਾ ਸੀ ਤਸਵੀਰ ਦੇ ਗੇਰ ਦੇ ਬਾਹਰ ਜਦੋਂ ਮੈਂ ਤਸਵੀਰ ਨੂੰ ਟਰਨ ਕਰ ਰਿਹਾ ਸੀ ਤੇ ਦੋ ਅਣਪਛਾਤੇ ਮੋਟਰਸਾਈਕਲਾਂ ਤੇ ਆਏ ਉਹਨਾਂ ਨੇ ਮੇਰੀ ਪੌਕੇਟ ਕੱਢ ਲਈ ਉਹਦੇ ਵਿੱਚ 31500 ਰੁਪਈਆ ਸੀਗਾ ਤੇ ਮੋਬਾਈਲ ਸੀਗਾ ਮੋਬਾਈਲ ਦੇ ਵਿੱਚ ਦੋ SIM ਨੇ ਤੇ ਉਸ ਤੋਂ ਬਾਅਦ ਮੈਂ ਕੈਂਟ ਥਾਣੇ ਲਿਖਾ ਕੇ ਆਇਆ ਸੀਗਾ ਤੇ ਡੇਸ ਤੇ ਲਵਾਇਆ ਨੰਬਰ ਪਰ ਉਹਨਾਂ ਨੰਬਰ ਬੰਦ ਕਰ ਦਿੱਤਾ ਸੀਗਾ ਸਰ ਉਹ ਕਿਵੇਂ ਆਏ ਹੀਗੇ ਸੀਗੇ ਮੋਟਰਸਾਈਕਲ ਤੇ ਆਏ ਸੀਗੇ ਕਿਸੇ ਜਣੇ ਹੀਗੇ ਜੀ ਕੋ ਮੂੰਹ ਮਾਰਦੇ ਨਹੀਂ ਬੰਨੇ ਸੀ ਉਹਨਾਂ ਨੇ ਨਹੀਂ ਉਹ ਜਸਟ ਜਦੋਂ ਮੇਰੇ ਤੋਂ ਫੋਕਾ ਕੇ ਗਏ ਤਾਂ ਉਹਨਾਂ ਦੇ ਮੂੰਹ ਹਲੇ ਪਾਸੇ ਸੀ ਤੇ ਲੇਕਿਨ ਮਗਰਲੇ ਦੇ ਇਸਾਫਾ ਬੰਨੇ ਸੀ ਪੀਲੇ ਰੰਗ ਦਾ ਹਾਂ ਹਾਂ ਤੇ ਅਗਲਾ ਜਿਹੜਾ ਸੀ ਉਹ ਨੰਗੇ ਸਿਰ ਸੀ ਦੋ ਜਣੇ ਸਵਾਰ ਸੀ ਮੋਟਰਸਾਈਕਲ ਤੇ ਤੁਹਾਡੀ ਜੇਬ ਪਾੜ ਕੇ ਲੈ ਗਏ ਨਾਲ ਹੀ ਹਾਂਜੀ ਜਦੋਂ ਮੈਂ ਪੁਲਿਸ ਸਟੇਸ਼ਨ ਸੀਗਾ ਉੱਥੇ ਵੀ ਐਨ ਦੇ ਤੋਂ ਪਹਿਲਾਂ ਵੀ ਇੱਕ ਜੇਬ ਕੱਟੀ ਵਾਲਾ ਬੰਦਾ ਰੈਪਟਰ ਲਖਾ ਰਿਆ ਸੀਗਾ ਤੇ ਮੈਂ ਵਾਪਸ ਆ ਰਿਹਾ ਸੀਗਾ ਤੇ ਉਦੋਂ ਇੱਕ ਮੈਨੂੰ ਦੱਸ ਰਿਹਾ ਸੀਗਾ ਕਿ ਇਸ ਮੋਟਰਸਾਈਕਲ ਤੋਂ 7 ਲੱਖ ਦੇ ਕਰੀਬ ਖੋਹੀ ਹੈ ਉਹ ਸਬਜ਼ੀ ਮੰਡੀ ਦੇ ਵਿੱਚ ਮੇਰੇ ਖਿਆਲ ਨਾਲ 8-10 ਵਾਰਦਾ ਤਾਂ ਅੱਜ ਹੀ ਹੋਈਆਂ ਨੇ ਐਸਐਸਪੀ ਦਫ਼ਤਰ ਸਾਹਮਣੀ ਹੋਈ ਕਿੱਥੇ ਹੋਈ ਐਸਐਸਪੀ ਦਫ਼ਤਰ ਸਾਹਮਣੇ ਨਹੀਂ ਆ ਜਦੋਂ ਟਰਨ ਕਰਦੇ ਤਸਵੀਰ ਦੇ ਅੰਦਰ ਵੱੜਨ ਨੂੰ ਹਾਂਜੀ ਹਾਂਜੀ ਉੱਥੇ ਵਾਰਤਤ ਹੋਈ ਸੀ ਨਿੱਜੀ ਕੀ ਦਫਤਰ ਹਾਂ ਨਿੱਜੀ ਕੀ ਨਹੀਂ ਤੁਸੀਂ ਕਹਤਾ ਸੀਗੇ ਨਹੀਂ ਮੋਟਰਸਾਈਕਲ ਉੱਤੇ ਸੀਗਾ ਉਹ ਪਿੱਛੋਂ ਦੀ ਆਇਓ ਮੈਂ ਉਹਨਾਂ ਦਾ ਪਿੱਛਾ ਵੀ ਕੀਤਾ ਸੀ ਲੇਕਿਨ ਮੈਂ ਫੜ ਵੀ ਲੈਂਦਾ ਅ ਉਹ ਜੋ ਝਾੜੀਆਂ 'ਚ ਗਏ ਤੇ ਝਾੜੀਆਂ 'ਚ ਇੱਕ ਮੋਟਰਸਾਈਕਲ ਤੇ ਮੁੰਡਾ ਖੜਾ ਹੋਇਆ ਸੀ ਤੇ ਮੈਨੂੰ ਸ਼ੱਕ ਪਿਆ ਕਿਤੇ ਇਹ ਖੜਾ ਹੈ ਤੇ ਦੂਸਰਾ ਨਾਲ ਦਾ ਉਤਰ ਕੇ ਝਾੜੀਆਂ 'ਚ ਵੜ ਗਿਆ ਮੈਂ ਉਹਦੀ ਕੋਸ਼ਿਸ਼ ਕਰਨ ਲੱਗਿਆ ਉਨੀ ਦੇਰ 'ਚ ਉਹ ਮੇਰੇ ਅੱਖਾਂੋਂ ਲੁ ਹੋ ਗਿਆ ਅਗਰ ਆਦਰਵਾਇਜ਼ ਤੇ ਉਹ ਮੋਟਰਸਾਈਕਲ ਨਾ ਖੜਾ ਹੁੰਦਾ ਤੇ ਮੈਂ ਉਹਦਾ ਪਿੱਛਾ ਕਰਦਾ ਹੋਇਆ ਮੈਂ ਜਾ ਰਿਹਾ ਸੀ ਮੈਂ ਫੜੀ ਲੈਣੀ ਸੀ ਤੁਹਾਡੇ ਪਿੱਛੋਂ ਦੀ ਆ ਕੇ ਇਹਨਾਂ ਨੇ ਹਾਂ ਪਿੱਛੋਂ ਦੀ ਆ ਕੇ ਕੀ ਬੰਦ ਕਰਦੇ ਮੰਨ ਕੇ ਇਹ ਵੀ ਜੇ ਸੁਧਾਰ ਹੋਣਾ ਚਾਹੀਦਾ ਹੈ ਕੋਈ ਗਰੀਬ ਕਿਸੇ ਕਾਰਨ ਪੈਸਾ ਲੈ ਕੇ ਜਾ ਰਿਹਾ ਹੁੰਦਾ ਹੈ ਪਤਾ ਨਹੀਂ ਉਹ ਲੈ ਕੇ ਇਸ ਕੰਮ ਆਤੇ ਵਰਤਣਾ ਹੈ ਤੇ ਉਹਦੇ ਚੋਰੀ ਹੋ ਜਾਂਦਾ ਹੈ ਮੈਂ ਕਿਸਾਨ ਤਾਂ ਕਿਸੇ ਤੋਂ ਨਹੀਂ ਬਰਦਾਸ਼ਤ ਹੁੰਦਾ ਹੋਈ ਠੀਕ ਹੈ ਥੈਂਕ ਯੂ ਥੈਂਕ ਯੂ ਲੋਟ ਜਿਹੜੀ ਹੁਣੇ ਹੋਈ ਐ ਐਸਐਸਪੀ ਦਫ਼ਤਰ ਦੇ ਕੋਲ ਇਹ ਅਪਲੀਕੇਸ਼ਨ ਤੁਹਾਡੇ ਕੋਲ ਆਈ ਤੇ ਕੀ ਕਾਰਵਾਈ ਹੁੰਦਾ ਦੇਖੋ ਬਸ ਉਹ ਅਪਲੀਕੇਸ਼ਨ ਆ ਗਈ ਜਿਹਦੇ ਮੁਤਾਬਕ ਕਰ ਲਈ ਅਸੀਂ ਤੇ ਤੈਸ਼ ਕਰ ਲਿਆ ਇਹ ਵੀ ਪਟੋਂ ਲੈ ਕੇ ਨੇ ਖੋ ਕਿ ਮਤਲਬ ਨਾਲ ਫੋਨ ਵੀ ਲੈ ਗਏ ਕੋਈ ਟ੍ਰੇਸਿੰਗ ਲਗਾਈ ਉਹਨਾਂ ਦੀ ਕਿੱਥੇ ਲਾਉਣੇ ਜੀ ਹੁਣੇ ਆਈ ਐਪਲੀਕੇਸ਼ਨ ਜਸਟ ਹੁਣੇ ਆਈ ਕਰ ਲੈਣੀ ਅਗਲੀ ਤੱਕ ਲਗਾਤਾਰ ਹੀ ਜਹੀ ਹੈ ਪਟਲਾਵਾ ਜਿਹੜੀਆਂ ਆਪਣਾ ਇਤਿਹਾਸ ਵਿੱਚ ਵਾਪਰੀਆਂ ਇਹਨੇ ਹੌਸਲੇ ਬਲੰਦ ਹੋ ਚੁੱਕੇ ਲੋਟੇ ਦਾ ਦਨ ਦੇ ਹੜੇ ਹੀ ਇਹੋ ਜਿਹੇ ਨਾ ਵਾਰਦਾਤਾਂ ਨੂੰ ਜਿਹੜਾ ਅੰਜਾਮ ਉਹ ਦਿੱਤਾ ਜਾ ਰਿਹਾ ਕਰ ਰਹੇ ਨਾ ਸਟ੍ਰੈਸ ਦੀ ਮੁਰਜਮਨਤਾ ਕੰਮ ਹੁੰਦਾ ਹੈ ਇਹੋ ਜਿਹੇ ਵਾਰਦਾਤਾਂ ਕਰਦੇ ਨਾ ਸਟ੍ਰੈਸ ਕਰਕੇ ਉਹਨਾਂ ਨੂੰ ਸਤਾਖਾਂ ਵਿੱਚ ਜਲਦੇ ਤਾਂ ਕਰਦਾ ਸੀ ਕਿ ਜਿਹੜਾ ਇਹ ਅੰਜਾਮ ਦਿੱਤਾ ਹੈ ਸਾਰੀ ਕਰ ਲੈਣੀ ਦੀ ਵੇਖ ਲੈਣਾ ਅਸੀਂ ਜੋ ਵੀ ਸਾਡੀ ਤਫਤੀਸ਼ ਦਾ ਹਿੱਸਾ ਕੰਪਲੀਟ ਕਰਾਂਗੇ ਕਾਰਵਾਈ ਕੀਤੀ ਹੈ ਹਾਂਜੀ